ਕਿਤੇ ਹੋਰ ਵੀ ਫੰਕਸ਼ਨ ਰੱਖ ਸਕਦੇ ਸੀ ਕਿਤੇ, ਪਰ ਮੈਂ ਕਿਹਾ ਵੀ ਯੂਨੀਵਰਸਿਟੀ ਜਾਂਦੇ ਹਾਂ, ਗੁਰੂ ਤੇਗ ਬਹਾਦਰ ਹਾਲ ਹੈ, ਸਟੂਡੈਂਟ ਆਉਣਗੇ। ਉਹਨਾਂ ਸਟੂਡੈਂਟਾਂ ਨੇ ਨਾ ਸਿਰਫ ਬਾਬਾ ਸਾਹਿਬ ਬਾਰੇ ਆਪ ਕੁਛ ਸਿੱਖਿਆ ਲੈਣੀ, ਉਹਨਾਂ ਨੇ ਅੱਗੇ ਵੀ ਬਹੁਤ ਜ਼ਿਆਦਾ ਦੱਸਣਾ ਹੈ। ਸੋ ਇਹ ਜਿਹੜਾ ਫੰਕਸ਼ਨ ਹੈ ਇਹ ਮਲਟੀਪਲਾਈ ਹੋਊਗਾ ਕਿ ਇੱਦਾਂ ਦੇ ਫੰਕਸ਼ਨ ਵੀ ਹੁੰਦੇ, ਪਹਿਲਾਂ ਤਾਂ ਹੁੰਦੇ ਹੀ ਨਹੀਂ ਸੀ ਆਪਣੇ Punjab 'ਚ ਇੱਦਾਂ ਦੇ ਫੰਕਸ਼ਨ ਕੋਈ। ਲੀਡਰਾਂ ਨੇ ਆਪਣੇ ਜਵਾਕਾਂ ਨੂੰ ਪਹਾੜਾਂ ਪੂੜਾਂ ਵਾਲੇ ਸਕੂਲਾਂ 'ਚ ਪਾਤਾ, ਗਰੀਬਾਂ ਦੇ ਬੱਚੇ ਰਹਿ ਗਏ, ਸਰਕਾਰੀ ਸਕੂਲਾਂ ਦਾ ਬੁਰਾ ਹਾਲ ਕਰਤਾ। ਨਾ ਉੱਥੇ ਕੋਈ ਕਮਰਾ, ਨਾ ਉੱਥੇ ਕੋਈ ਬੈਂਚ, ਨਾ ਉੱਥੇ ਪੀਣ ਵਾਲਾ ਪਾਣੀ, ਨਾ ਬਾਥਰੂਮ। ਸਰਕਾਰੀ ਸਕੂਲ ਜਿਹੜੇ ਸੀ ਉਹ ਮਜਬੂਰੀ ਦਾ ਪ੍ਰਤੀਕ ਬਣ ਗਏ ਸੀਗੇ ਗਰੀਬਾਂ ਲਈ ਕਿ ਹੋਰ ਕੀ ਕਰੀਏ, ਫਿਰ ਇੱਥੇ ਪੜ੍ਹਾਉਣੇ ਪੈਣਗੇ ਬੱਚੇ, ਪ੍ਰਾਈਵੇਟ ਜੋਗੀ ਫੀਸ ਹੈ ਨਹੀਂ। ਮੇਰਾ ਜਿਹੜਾ ਸੋਚ ਹੈ ਜਾਂ ਮੇਰਾ ਜਿਹੜਾ ਵਿਜ਼ਨ ਹੈ, ਮੈਂ ਦੋ ਚੀਜ਼ਾਂ ਦੇ ਵਿੱਚ ਲੋਕਾਂ ਦੀ ਮਜਬੂਰੀ ਨੂੰ ਮਰਜ਼ੀ 'ਚ ਬਦਲਣੀ ਚਾਹੁੰਦਾ, ਜਿਹਦੇ 'ਚੋਂ ਕਾਫੀ ਹੱਦ ਤੱਕ ਕਾਮਯਾਬੀ ਮਿਲ ਰਹੀ ਹੈ। ਪਹਿਲੀ ਗੱਲ, ਸਰਕਾਰੀ ਸਕੂਲ। ਸਰਕਾਰੀ ਸਕੂਲਾਂ 'ਚ ਮਜਬੂਰੀ 'ਚ ਬੱਚਾ ਪੜ੍ਹਾਇਆ ਜਾਂਦਾ ਹੈ, ਪ੍ਰਾਈਵੇਟ ਜੋਗੀ ਫੀਸ ਹੈ ਨਹੀਂ ਗਰੀਬ ਲੋਕਾਂ ਕੋਲੇ। ਮੈਂ ਕਹਿੰਦਾ ਇਹੋ ਜਿਹੇ ਸਕੂਲ ਬਣਾ ਦਾਂਗੇ, ਤੁਹਾਡੀ ਮਜਬੂਰੀ ਮਰਜ਼ੀ 'ਚ ਬਦਲ ਜੂਗੀ। ਜੇ ਬੱਚਾ ਸਰਕਾਰੀ 'ਚ ਪੜ੍ਹਾਉਣਾ ਸਰਕਾਰੀ 'ਚ ਪੜ੍ਹਾ ਲਓ, ਤੁਹਾਡੀ ਮਰਜ਼ੀ ਹੈ। ਜੇ ਪ੍ਰਾਈਵੇਟ 'ਚ ਪੜ੍ਹਾਉਣਾ ਪ੍ਰਾਈਵੇਟ 'ਚ ਪੜ੍ਹਾ ਲਓ, ਉੱਧਰ ਹਜੇ ਫੀਸ ਲੱਗੂਗੀ, ਇੱਧਰ ਫੀਸ ਵੀ ਨਹੀਂ ਲੱਗਣੀ। ਪੜ੍ਹਾਈ ਦਾ ਲੈਵਲ ਬਿਲਕੁਲ ਐਜੂਕੇਸ਼ਨ ਦਾ ਉਹ ਸੇਮ ਹੋਊਗਾ, ਬਲਕਿ ਆਪੇ ਹੋਊਗਾ। ਤੇ ਦੂਜੀ ਮਜਬੂਰੀ ਸਰਕਾਰੀ ਹਸਪਤਾਲਾਂ 'ਚ ਇਲਾਜ ਕਰਾਉਣ ਦੀ, ਪ੍ਰਾਈਵੇਟ ਜੋਗੇ ਪੈਸੇ ਹੈ ਨਹੀਂ। ਕਈ ਤਾਂ ਆਪਣੇ ਘਰਾਂ 'ਚ ਹੀ ਬਜ਼ੁਰਗਾਂ ਨੂੰ ਲਈ ਪਏ ਨੇ, ਉਡੀਕੀ ਜਾਂਦੇ ਨੇ, ਜਦੋਂ ਸਵਾਸ ਪੂਰੇ ਹੋ ਗਏ ਸੰਸਕਾਰ ਕਰ ਦਾਂਗੇ, ਪੈਸੇ ਹੈ ਨਹੀਂ। ਜੇ ਕੋਈ ਐਸੀ ਲਾ ਇਲਾਜ ਬਿਮਾਰੀ ਹੈ, ਆਪ ਵੀ ਕਹਿ ਦਿੰਦੇ ਆ ਕਈ ਵਾਰੀ ਮਰੀਜ਼ ਕਿ ਮੇਰੇ ਤੇ ਪੈਸੇ ਨਾ ਲਾਇਓ, ਨਹੀਂ ਤਾਂ ਜਿਹੜੀ ਇੱਕ ਬਿੱਗਾ ਦੋ ਬਿੱਗੇ ਹੈਗੀ ਉਹ ਵਿਕ ਜੂਗੀ ਜ਼ਮੀਨ। ਹਸਪਤਾਲਾਂ ਤੇ ਲੱਗੇ ਹੋਏ ਆ, ਇਹ ਵੀ ਤੁਹਾਡੀ ਮਰਜ਼ੀ ਹੋਊਗੀ, ਇਲਾਜ ਸਰਕਾਰੀ ਚ ਕਰਾਉਣਾ ਸਰਕਾਰੀ ਚ ਕਰਾ ਲਿਓ, ਪ੍ਰਾਈਵੇਟ ਚ ਕਰਾਉਣਾ ਪ੍ਰਾਈਵੇਟ ਚ ਕਰਾ ਲਿਓ। ਮਸ਼ੀਨਾਂ ਸਰਕਾਰੀ ਚ ਪ੍ਰਾਈਵੇਟ ਨਾਲੋਂ ਵੀ ਅਪਡੇਟ ਲਿਆ ਕੇ ਲਾ ਰਹੇ ਹਾਂ, ਇੱਧਰ ਫੀਸ ਨਹੀਂ ਲੱਗਣੀ, ਉੱਧਰ ਫੀਸ ਲੱਗੂ। ਇਹ ਚ ਵੀ ਤੁਹਾਡੀ ਮਰਜ਼ੀ ਜਿਹੜੀ ਹੈ ਉਹ ਹੋ ਜਾਊਗੀ ਮਜਬੂਰੀ ਦੀ ਬਜਾਏ। ਸੋ ਇਹੀ ਸੁਪਨੇ ਸਾਡੇ ਜਿਹੜੇ ਪੁਰਖੇ ਨੇ ਉਹਨਾਂ ਨੇ ਲਏ ਸੀਗੇ। 14 ਅਪ੍ਰੈਲ 1891 ਨੂੰ ਬਾਬਾ ਸਾਹਿਬ ਦਾ ਜਨਮ ਹੋਇਆ ਤੇ ਬਲਕਿ ਆਪਾਂ ਤਾਂ ਹੁਣ ਪੁਰਾਣੀਆਂ ਗੱਲਾਂ ਕਰਦੇ ਹਾਂ, ਮੈਂ ਕਿਉਂਕਿ ਆਪਾਂ ਜ਼ਿਆਦਾਤਰ ਮਾਲਵੇ ਤੋਂ ਹੀ ਹਾਂ ਆਪਾਂ ਜ਼ਿਆਦਾ। ਮੈਂ ਆਪ ਦੇਖਿਆ ਹੋਇਆ ਪਿੰਡ ਸਾਡੇ, ਜਦੋਂ ਛੋਟੇ ਹੁੰਦੇ ਸੀ ਤਾਂ ਸਾਡੇ ਸੀਰੀ ਦਾ ਜਾਂ ਪਾਲੀ ਦਾ ਉਹਦਾ ਭਾਂਡਾ ਅਲੱਗ ਪਿਆ ਹੁੰਦਾ ਸੀਗਾ ਜੀ, ਪੌੜੀਆਂ ਦੇ ਉੱਤੇ ਪਿਆ ਜਾਂ ਉੱਧਰ ਪਿਆ। ਤੇ ਅਸੀਂ ਬੱਚੇ ਹੁੰਦੇ ਸੀ, ਸਾਨੂੰ ਕਹਿੰਦੇ ਵੀ ਭੋਲੇ ਨੂੰ ਜਾਂ ਬਲੌਰ ਨੂੰ, ਹੈ ਨਾ, ਜਾਂ ਦਰਸ਼ਨ, ਸਾਡੇ ਜਿਹੜੇ ਸੀਰੀ ਪਾਲੀ ਰਹੇ ਆ, ਉਹਨੂੰ ਚਾਹ ਦੇਣੀ ਹੈ ਜਾਂ ਰੋਟੀ ਪਾਉਣੀ ਹੈ, ਭਾਂਡਾ ਨਹੀਂ ਨਾਲ ਲੱਗਣਾ ਚਾਹੀਦਾ, ਐਂ ਤਾਹਾਂ ਤੋਂ ਪਾਉਣੀ ਹੈ। ਮਤਲਬ ਇਹ ਤਾਂ ਹੁਣ ਤੱਕ ਦੇਖਦੇ ਰਹੇ ਹਾਂ ਜੀ। ਸੋ ਮੈਂ ਜਾਣਦਾ ਉਹਨਾਂ ਘਰਾਂ ਦੇ ਨਕਸ਼ੇ ਜਿੱਥੇ ਮੈਂ ਦਿਹਾੜੀਆਂ ਪੁੱਛਣ ਜਾਂਦਾ ਰਿਹਾ। ਜੇ ਚੁੱਲ੍ਹਾ ਤਾਂ ਅੱਗ ਨਹੀਂ, ਜੇ ਅੱਗ ਹੈ ਤਾਂ ਪਰਾਂਤ ਨਹੀਂ, ਜੇ ਪਰਾਂਤ ਹੈ ਤਾਂ ਆਟਾ ਨਹੀਂ, ਜੇ ਆਟਾ ਹੈ ਤਾਂ ਬਾਲਣ ਨਹੀਂ, ਜੇ ਮੰਜਾ ਹੈ ਤਾਂ ਛੱਤ ਨਹੀਂ, ਜੇ ਛੱਤ ਹੈ ਤਾਂ ਰਜਾਈ ਨਹੀਂ, ਜੇ ਰਜਾਈ ਹੈ ਤਾਂ ਉਹ 'ਚ ਲੋਗਰ ਨਹੀਂ, ਕਿਉਂਕਿ ਰਜਾਈ ਉੱਪਰ ਲੈ ਕੇ ਵੀ ਸਾਰੀ ਛੱਤ ਦਿਖਦੀ ਹੈ। ਮੈਂ ਉਹ ਜਾਣਦਾ, ਸਾਰੀਆਂ ਚਾਚੀਆਂ ਤਾਈਆਂ ਲੱਗਦੀਆਂ ਸਾਡੇ ਆਪਣੇ ਸ਼ਰੀਕੇ ਕਬੀਲੇ 'ਚ ਹੀ ਹੁੰਦੇ ਆ। ਸੋ ਇਹਨੂੰ ਖਤਮ ਸਿਰਫ ਨਾ ਕੋਈ ਨੀਲੇ ਕਾਰਡ ਕਰੇ, ਨਾ ਪੀਲਾ, ਨਾ ਹਰਾ ਕਾਰਡ ਕਰੇ, ਇਹਨੂੰ ਖਤਮ, ਇਹਨਾਂ ਦੀ ਘਰਾਂ ਦੀ ਗਰੀਬੀ ਨੂੰ ਸਿਰਫ ਤੇ ਸਿਰਫ ਕੁਆਲਿਟੀ ਐਜੂਕੇਸ਼ਨ ਹੀ ਚੱਕ ਸਕਦੀ ਹੈ, ਜੇ ਉਹਨਾਂ ਦੇ ਜਵਾਕਾਂ ਨੂੰ ਪੜ੍ਹਾ ਦਈਏ ਬਸ। ਜੇ ਉਹਨਾਂ ਦੇ ਬੱਚਿਆਂ ਨੂੰ ਪੜ੍ਹਾ ਦਈਏ ਤਾਂ ਉਹਨਾਂ ਦੀਆਂ ਕਈ ਪੀੜ੍ਹੀਆਂ ਦੀ ਗਰੀਬੀ ਚੱਕੀ ਜਾਊਗੀ। ਨਹੀਂ ਤਾਂ ਇੰਨੂ ਜਿਹੜੇ ਨੇ ਨਾ, ਇੰਨੂਆਂ ਨਾਲ ਇੱਥੇ ਗੰਜ ਪੈ ਗਏ ਲੇਡੀਜ਼ ਦੇ, ਇੰਨੂ ਪੱਕਾ ਹੀ ਰਹਿੰਦਾ ਸਿਰ ਤੇ। ਸਵੇਰੇ ਗੋਹੇ ਵਾਲਾ ਬੱਠਲ ਹੈ, ਦੁਪਹਿਰੇ ਚਰੀ ਵਾਲੀ ਪੰਡ ਹੈ, ਸ਼ਾਮ ਨੂੰ ਲੱਕੜਾਂ ਵਾਲੀ ਭਰੀ ਹੈ। ਬਸ ਹਰ ਵਕਤ ਇੰਨੂ ਜਿਹੜੇ ਨੇ ਸਿਰ ਤੇ ਰਹਿੰਦੇ ਨੇ, ਗੋਲ ਗੋਲ ਨਿਸ਼ਾਨ ਪੈ ਗਏ ਜੀ। ਇਸ ਲੈਵਲ ਤੱਕ ਮੈਂ ਜਾਣਦਾ ਜੀ ਉਹਨਾਂ ਨੂੰ। ਇਹਨਾਂ ਨੇ ਧਿਆਨ ਹੀ ਨਹੀਂ ਦਿੱਤਾ। ਰਾਜੇ ਸੀ, ਵੱਡੇ ਬੰਦੇ ਸੀ, ਜਿੱਤ ਜਾਂਦੇ ਸੀ, ਅੰਦਰੋਂ ਕੁੰਡੇ ਬੰਦ ਕਰ ਲੈਂਦੇ ਸੀ, ਪਬਲਿਕ ਨਾ ਆ ਜੇ ਕਿਤੇ। 4.75 ਸਾਲਾਂ ਬਾਅਦ ਉਹਨਾਂ ਦੇ OSD ਵਗੈਰਾ ਯਾਦ ਕਰਾਉਂਦੇ ਸੀ, ਸਰ ਪਬਲਿਕ ਕੋਲੇ ਜਾਣ ਦਾ ਟਾਈਮ ਆ ਗਿਆ, ਕੁੰਡਾ ਖੋਲ੍ਹ ਲਈਏ। ਤੇ ਖੋਲ੍ਹ ਲਓ। ਕੁੰਡਾ ਬਥੇਰਾ ਐਂ ਕਰਕੇ ਖੋਲ੍ਹ, ਕੁੰਡਾ ਤਾਂ ਖੋਲ੍ਹ ਲਿਆ, ਗੇਟ ਨਹੀਂ ਖੋਲ੍ਹਦੇ ਸੀ। ਕਹਿੰਦੇ ਲੱਕੜ ਨਾ ਫੁੱਲ ਗਈ ਹੋਵੇ ਥੱਲੋਂ। ਬਾਅਦ ਚ ਪਤਾ ਲੱਗਿਆ ਲੱਕੜ ਨਹੀਂ ਫੁੱਲੀ ਜੀ, ਲੋਕ ਬਾਹਰੋਂ ਲਾ ਗਏ ਕੁੰਡਾ। ਉਹ ਕਹਿੰਦੇ ਹੁਣ ਅੰਦਰ ਹੀ ਰਹੋ ਬਸ, ਹੁਣ ਅੰਦਰ ਹੀ ਬੈਠੇ ਨੇ ਉਹ। ਜਦੋਂ ਤੁਸੀਂ ਲੋਕਾਂ ਵਾਸਤੇ ਕੁੰਡੇ ਨਹੀਂ ਖੋਲੋਗੇ, ਲੋਕ ਤੁਹਾਡੇ ਵਾਸਤੇ ਕਿਉਂ ਖੋਲਣਗੇ ਬਈ?
ਸੋ ਇਸ ਯੂਨੀਵਰਸਿਟੀ ਦੇ ਇਸ ਸਟੇਜ ਤੋਂ ਅਸੀਂ ਕਲਾਕਾਰ ਦੇ ਤੌਰ ਤੇ ਨਿਕਲੇ, ਆਹ ਤਾਂ ਸੋਚਿਆ ਹੀ ਨਹੀਂ ਸੀ ਕਦੇ ਕਿ ਬਤੌਰ ਮੁੱਖ ਮੰਤਰੀ ਵੀ ਇੱਥੇ ਆਉਣਾ ਪਊਗਾ। ਪਰਮਾਤਮਾ ਜ਼ਿੰਮੇਵਾਰੀਆਂ ਕਈ ਵਾਰੀ ਵੱਡੀਆਂ ਦਿੰਦਾ, ਪਰ ਮੈਂ ਕਹਿਣਾ ਹੁੰਦਾ ਕਿ ਜਿਹੜਾ ਚੁੰਝ ਦਿੰਦਾ ਉਹ ਚੋਗਾ ਵੀ ਦਿੰਦਾ। ਤੁਸੀਂ ਦੇਖਿਓ ਪੰਛੀਆਂ ਦੀ ਚੁੰਝ, ਚਿੜੀ ਦੀ ਚੁੰਝ ਛੋਟੀ ਹੁੰਦੀ ਹੈ ਕਿ ਉਹਨੇ ਉੱਪਰੋਂ ਹੀ ਦਾਣੇ ਚੁਗਣੇ ਹੁੰਦੇ ਆ। ਬਗਲੇ ਦੀ ਚੁੰਝ ਜਿਹੜੀ ਹੈ ਵੱਡੀ ਹੁੰਦੀ ਹੈ, ਉਹਨੇ ਥੱਲੋਂ ਮੱਛੀ ਜਾਂ ਜਿਹੜੇ ਡੱਡੂ ਜਾਂ ਜਿਹੜੀਆਂ ਛੋਟੇ ਕੀੜੇ ਮਕੌੜੇ ਪਾਣੀ ਚੋਂ ਲਿਆਉਣੇ ਹੁੰਦੇ ਨੇ। ਸੋ ਜਿਹੜਾ ਚੁੰਝ ਵੀ ਉਸ ਹਿਸਾਬ ਨਾਲ ਦਿੰਦਾ ਕਿ ਉਹਦਾ ਰਿਜ਼ਕ ਜਿਹੜਾ ਉਹ ਉਹਨੂੰ ਮਿਲਦਾ ਰਹੇ। ਰਲ ਮਿਲ ਸਹੀਆਂ ਪਾਣੀ ਨੂੰ ਗਈਆਂ, ਰਲ ਮਿਲ ਸਹੀਆਂ ਪਾਣੀ ਨੂੰ ਗਈਆਂ, ਕੋਈ ਕੋਈ ਮੁੜਪੀ ਭਰ ਕੇ, ਜਿੰਨਾ ਭਰ ਕੇ ਸਿਰ ਤੇ ਧਰਿਆ ਉਹ ਪੈਰ ਧਰਨ ਡਰ ਡਰ ਕੇ। ਜ਼ਿੰਮੇਵਾਰੀ ਵਾਲਾ ਘੜਾ ਪ੍ਰਮਾਤਮਾ ਹਰੇਕ ਦਾ ਨਹੀਂ ਭਰਦਾ, ਕਿਸੇ ਕਿਸੇ ਦਾ ਹੀ ਭਰਦਾ, ਪਰ ਜਿਹਦੇ ਸਿਰ ਤੇ ਜ਼ਿੰਮੇਵਾਰੀ ਵਾਲਾ ਘੜਾ ਭਰ ਕੇ ਧਰ ਦਿੰਦਾ ਪ੍ਰਮਾਤਮਾ, ਤਾਂ ਉਹਨਾਂ ਨੂੰ ਪੈਰ ਡਰ ਡਰ ਕੇ ਬੋਚ ਬੋਚ ਕੇ ਧਰਨੇ ਪੈਂਦੇ ਨੇ। ਸੋ ਜ਼ਿੰਮੇਵਾਰੀ ਵਾਲਾ ਘੜਾ ਜੇ ਤੁਸੀਂ ਮੇਰੇ ਸਿਰ ਤੇ ਧਰਿਆ 3 3.5 ਕਰੋੜ ਲੋਕਾਂ ਨੇ, ਤਾਂ ਮੈਂ ਹਰ ਰੋਜ਼ ਕਦਮ ਜਿਹੜੇ ਨੇ ਉਹ ਬੋਚ ਬੋਚ ਕੇ ਸੰਭਲ ਸੰਭਲ ਕੇ ਧਰਦਾ, ਕਿਉਂਕਿ ਜ਼ਿੰਮੇਵਾਰੀ ਜਿਹੜੀ ਹੈ ਨਿਭਾਉਣੀ ਸਮੱਤ ਆਪ ਹੀ ਬਖਸ਼ੂਗਾ। ਜਿਹਨੇ ਜ਼ਿੰਮੇਵਾਰੀ ਦਿੱਤੀ ਹੈ ਪਰਮਾਤਮਾ ਆਪ ਹੀ ਸਮੱਤ ਬਖਸ਼ੂਗਾ। ਨਿਭਾਈ ਜਾਂਦੇ ਹਾਂ ਜਿੰਨੀ ਕੁ ਹੈਗੀ ਹੈ ਬੁੱਧੀ, ਔਰ ਹਰ ਰੋਜ਼ ਲੋਕਾਂ ਚ ਹੁੰਦੇ ਹਾਂ, ਹਰ ਰੋਜ਼ ਲੋਕਾਂ ਚ ਹੁੰਦੇ ਹਾਂ। ਕੋਈ ਇੱਕ ਦਿਨ ਵੀ ਜੇ ਮੈਂ ਘਰੇ ਲੈ ਲਾਂ ਨਾ, ਮੈਨੂੰ ਐਂ ਲੱਗਣ ਲੱਗ ਜਾਂਦਾ ਮੈਂ ਧਰਤੀ ਤੇ ਬੋਝ ਆ, ਵੀ ਕਿਤੇ ਨਾ ਕਿਤੇ ਚੱਲੀਏ ਯਾਰ, ਲੋਕਾਂ ਨੂੰ ਮਿਲੀਏ। ਲੋਕਾਂ ਨੂੰ ਮਿਲੇ ਬਿਨਾਂ ਸਕੂਨ ਨਹੀਂ ਹੈਗਾ ਜੀ, ਚੈਨ ਨਹੀਂ ਆਉਂਦਾ। ਅੱਧੇ ਦੁੱਖ ਤਾਂ ਸੁਣਨ ਨਾਲ ਹੀ ਟੁੱਟ ਜਾਂਦੇ ਆ ਜਨਾਬ, ਵੀ ਸੁਣ ਤਾਂ ਲਈ ਸਾਡੀ ਕਿਸੇ ਨੇ, ਸੁਣੀ ਨਹੀਂ ਕਈ ਸਾਲਾਂ ਤੋਂ। ਸੋ ਇਸ ਕਰਕੇ ਬਾਬਾ ਸਾਹਿਬ ਇਹੀ ਕਹਿੰਦੇ ਸੀ, ਸੰਵਿਧਾਨ ਦੇ ਵਿੱਚ ਵੀ ਉਹਨਾਂ ਨੇ ਇਹ ਲਿਖਿਆ ਕਿ ਮੌਕਾ ਤਾਂ ਦਿਓ ਯਾਰ, ਪੜ੍ਹਨ ਦਾ ਮੌਕਾ ਦਿਓ, ਅੱਗੇ ਉੱਪਰ ਉੱਡਣਾ ਤਾਂ ਉਹਨਾਂ ਦੇ ਇੰਜਣਾਂ ਤੇ ਡਿਪੈਂਡ ਕਰਦਾ। ਤੇ ਦਬੇ ਕੁਚਲਿਆਂ ਦਾ ਜਿਹੜਾ ਮਸੀਹਾ ਬਣ ਕੇ ਜਦੋਂ ਬਾਬਾ ਸਾਹਿਬ ਆਏ, ਬਾਅਦ ਚ ਵੀ ਉਹਨਾਂ ਨੂੰ ਡਿਗਰੀਆਂ ਲੈ ਕੇ ਵੀ, ਜਿਸ ਤਰ੍ਹਾਂ ਦੱਸਿਆ ਗਿਆ, ਡਿਗਰੀਆਂ ਲੈ ਕੇ ਵੀ ਉਹਨਾਂ ਨਾਲ ਇੱਥੇ ਫਿਰ ਵਿਤਕਰੇ ਹੋਏ ਨੇ। ਮੈਂ ਡਾਕਟਰ ਬਲਜੀਤ ਕੌਰ ਜੀ ਦੀ ਗੱਲ ਕਰਦਾ। ਡਾਕਟਰ ਬਲਜੀਤ ਕੌਰ ਜੀ ਦੇ ਜਿਹੜੇ ਪਿਤਾ ਜੀ ਨੇ ਪ੍ਰੋਫੈਸਰ ਸਾਧੂ ਸਿੰਘ, ਮੇਰੇ ਨਾਲ 2014 ਦੇ ਵਿੱਚ ਐਮਪੀ ਰਹੇ ਨੇ, ਮੈਂਬਰ ਪਾਰਲੀਮੈਂਟ ਆਮ ਆਦਮੀ ਪਾਰਟੀ ਵੱਲੋਂ ਫਰੀਦਕੋਟ ਤੋਂ। ਤਾਂ ਅਸੀਂ ਉੱਥੇ ਦਿੱਲੀ ਇਕੱਠੇ ਕੰਮ ਕਰਦੇ ਸੀ, ਤਾਂ ਕਈ ਵਾਰੀ ਬਹਿ ਕੇ ਗੱਲਾਂ ਕਰਨ ਲੱਗ ਜਾਣੀਆਂ। ਅੰਗਰੇਜ਼ੀ ਦੇ ਬਹੁਤ ਵੱਡੇ ਪ੍ਰੋਫੈਸਰ ਰਹੇ ਨੇ, ਬਹੁਤ ਸਾਰੇ ਜਿਹੜੇ ਸਟੂਡੈਂਟ ਉਹਨਾਂ ਦੇ ਪੜ੍ਹਾਏ ਹੋਏ ਵੱਡੇ ਵੱਡੇ ਅਫਸਰ ਨੇ। ਤੇ ਮੈਂ ਉਹਨਾਂ ਨੂੰ ਪੁੱਛ ਲੈਂਦਾ ਸੀ, ਸਰ ਫਿਰ ਕਿਵੇਂ ਹੋਇਆ ਸਫ਼ਰ? ਉਹ ਕਹਿੰਦੇ ਮੈਂ ਤਾਣਾ ਤਣਦਾ ਰਿਹਾ, ਮੈਂ ਦਰੀਆਂ ਬੁਣਦਾ ਰਿਹਾ, ਮੈਂ ਖੇਸ ਬੁਣਦਾ ਰਿਹਾ, ਪਰ ਅਚਾਨਕ ਕਹਿੰਦੇ ਘਰ ਦੇ ਕਹਿੰਦੇ ਵੀ ਪੜ੍ਹਾ ਲੈਂਦੇ ਹਾਂ, ਤੇ ਇੰਨਾ ਪੜ੍ਹੇ ਕਿ ਅੰਗਰੇਜ਼ੀ ਦੇ ਪ੍ਰੋਫੈਸਰ ਬਣੇ। ਫਿਰ ਉਸ ਤੋਂ ਬਾਅਦ MP ਬਣੇ, ਤੇ ਉਸ ਤੋਂ ਬਾਅਦ ਉਹਨਾਂ ਨੇ ਬੱਚਿਆਂ ਨੂੰ ਪੜ੍ਹਾਇਆ। ਡਾਕਟਰ ਬਲਜੀਤ ਕੌਰ ਜੀ ਮੰਨੇ ਪਰਮੰਨੇ ਅੱਖਾਂ ਦੇ ਡਾਕਟਰ ਨੇ ਜੀ। ਔਰ ਇਹਨਾਂ ਨੂੰ ਜਿਸ ਵੇਲੇ ਇਹਨਾਂ ਨੂੰ ਕਿਹਾ ਕਿ ਤੁਸੀਂ ਮਲੋਟ ਤੋਂ ਇਲੈਕਸ਼ਨ ਲੜਨੀ, ਉਸ ਵੇਲੇ ਸਰਕਾਰੀ ਨੌਕਰੀ ਕਰਦੇ ਸੀ। ਅੱਜ ਕੱਲ੍ਹ ਸਰਕਾਰੀ ਨੌਕਰੀ ਕੌਣ ਛੱਡਦਾ ਜੀ? ਪਹਿਲੀ ਗੱਲ ਤਾਂ ਮਿਲਦੀ ਨਹੀਂ ਨਾ, ਜੇ ਮਿਲ ਗਈ ਛੱਡਦਾ ਕੌਣ ਹੈ ਜੀ? ਅਸੀਂ ਕਿਹਾ ਵੀ ਨਹੀਂ, ਵੀ ਇਹ ਜ਼ਿੰਮੇਵਾਰੀ ਜਿਹੜੀ ਹੈ ਇਹ ਭਾਵੇਂ ਤੁਸੀਂ ਬਾਅਦ 'ਚ ਵੀ ਨਿਭਾਉਂਦੇ ਰਹੋ, ਡਾਕਟਰ ਤਾਂ ਬਣ ਹੀ ਗਏ, ਪਰ ਇੱਕ ਵਾਰੀ ਤੁਹਾਨੂੰ ਇੱਧਰ ਆਉਣਾ ਪੈਣਾ, ਕਿਉਂਕਿ ਤੁਹਾਡੇ ਜੋ ਤੁਸੀਂ ਦੱਸੋਗੇ ਗੱਲਾਂ, ਜੋ ਗਰੀਬੀ ਨੂੰ ਤੁਸੀਂ ਐਕਸਪਲੇਨ ਕਰ ਸਕਦੇ ਹੋ, ਹੋਰ ਨਹੀਂ ਕੋਈ ਕਰ ਸਕਦਾ। ਜਿਹਨੇ ਪਿੰਡੇ ਤੇ ਹੰਢਾਈ ਹੋਵੇ ਉਹੀ ਕਰ ਸਕਦਾ। ਅੱਜ ਵੀ ਅੱਖਾਂ ਦੇ ਆਪਰੇਸ਼ਨ ਦਾ ਸਾਰਾ ਸਮਾਨ ਇਹਨਾਂ ਦੀ ਗੱਡੀ 'ਚ ਹੁੰਦਾ। ਕਈ ਵਾਰੀ ਕਿਤੇ ਰੈਲੀਆਂ ਤੇ ਗਏ ਵੀ ਆਪਰੇਸ਼ਨ ਕਰ ਦਿੰਦੇ ਅੱਜ ਵੀ। ਇਹ ਸੇਵਾ ਭਾਵਨਾ, ਇਹ ਸੇਵਾ ਭਾਵਨਾ। ਸੋ ਸਾਡੇ ਹਰਪਾਲ ਸਿੰਘ ਚੀਮਾ ਵਿੱਤ ਮੰਤਰੀ ਬਹੁਤ ਗਰੀਬੀ 'ਚੋਂ ਉੱਠੇ, ਉਹ ਵੀ ਦਿੜਬੇ ਰਿਜ਼ਰਵ ਤੋਂ MLA ਨੇ, ਖਜ਼ਾਨਾ ਉਹਨਾਂ ਦੇ ਹੱਥ 'ਚ ਦੇ ਰੱਖਿਆ, ਚੱਕੋ ਆਪਾਂ ਬੈਲੈਂਸ ਕਰ ਦਿਓ, ਬੱਚਿਆਂ ਨੂੰ ਮੌਕਾ ਦੇ ਦਿਓ। ਮੈਂ ਨਹੀਂ ਕਹਿੰਦਾ ਕਿ ਕੋਈ ਆਪਾਂ ਕਰਜ਼ਾ ਚੜ੍ਹਾ ਕੇ ਮੌਕਾ ਦੇਣਾ। ਆ ਜਿਹੜੇ ਬੱਚੇ ਬੋਲੇ ਸੀ ਬੜਾ ਅੱਛਾ ਬੋਲੇ ਸੀ, ਤੇ ਤਿੰਨੋਂ ਬੱਚੀਆਂ, ਤੇ ਕੌਨਫੀਡੈਂਸ ਦੇਖੋ ਤੁਸੀਂ। ਨਹੀਂ ਤਾਂ ਕਿਤੇ ਆਪਣੇ ਤਾਂ ਆਪਣੇ ਕੀ ਹੈ ਕਲਚਰ 'ਚ, 10ਵੀਂ ਕਰਾ ਲਈ, ਚਲੋ ਜੀ ਭੂਆ ਆ ਜਾਂਦੀ ਇੰਨੇ ਚਿਰ ਨੂੰ, ਮੁੰਡੇ ਦੀ ਤਾਂ 10 ਪਾਉਂਦੀ ਹੈ, ਚਲੋ ਜੀ 2 ਸਾਲਾਂ ਨੂੰ ਵਿਆਹ, ਉਹ ਤੋਂ ਬਾਅਦ ਕਬੀਲਦਾਰੀਆਂ 'ਚ ਪੈ ਗਿਆ ਆਰਥਿਕਤਾ ਦਾ ਬੋਝ, ਤੇ ਬਸ ਉੱਥੇ ਹੀ ਫਿਰਦੇ ਰਹੋ। ਸੋ ਖਾਸ ਤੌਰ ਤੇ ਬੱਚਿਆਂ ਨੂੰ ਐਜੂਕੇਸ਼ਨ ਦੇ ਵਿੱਚ ਮੈਂ ਤਾਂ ਬਹੁਤ ਹੱਕ 'ਚ ਇਸ ਗੱਲ ਦੇ ਕਿ ਬੱਚਿਆਂ ਨੂੰ ਬਹੁਤ ਵੱਡੇ ਵੱਡੇ ਮੌਕੇ ਮਿਲਣੇ ਚਾਹੀਦੇ ਨੇ। ਔਰ ਜਾਂ ਇਹ ਦੱਸੋ ਕਿ ਉਹ ਪਰਫਾਰਮ ਨਹੀਂ ਕਰਦੀਆਂ, ਪੜ੍ਹ ਲਓ ਪਿਛਲੇ 20 ਸਾਲ ਦਾ ਪੜ੍ਹ ਲਓ ਹਿਸਟਰੀ। 8ਵੀਂ ਦੇ ਰਿਜ਼ਲਟ ਕੁੜੀਆਂ ਨੇ ਫਿਰ ਮਾਰੀ ਬਾਜੀ, 10ਵੀਂ ਦੇ ਰਿਜ਼ਲਟ ਕੁੜੀਆਂ ਅੱਗੇ, 12ਵੀਂ ਦੇ ਰਿਜ਼ਲਟ ਕੁੜੀਆਂ ਆਈਆਂ ਅੱਵਲ, BA ਦੇ MA ਦੇ ਸਾਰੇ ਰਿਜ਼ਲਟਾਂ 'ਚ ਕੁੜੀਆਂ ਸਾਡੀਆਂ ਭੈਣਾਂ ਸਾਡੀਆਂ ਧੀਆਂ ਅੱਗੇ ਆਉਂਦੀਆਂ। ਇੱਕ ਅੱਧਾ ਕੋਈ ਆ ਜਾਂਦਾ ਸਾਡੇ ਡਿਪਾਰਟਮੈਂਟ 'ਚੋਂ ਵੀ, ਪਰ ਮੋਸਟਲੀ ਤੁਹਾਡੇ ਕੋਲ ਹੀ ਹੈ ਜੀ, ਇਹ ਡੋਮੀਨੇਸ਼ਨ ਹੈ ਤੁਹਾਡੀ, ਕਿਉਂਕਿ ਪੜ੍ਹਦੀ ਇੰਨਾ ਹੁਣ। ਪਰ ਐਂ ਵੀ ਥੋੜ੍ਹਾ ਜਿਹਾ ਤੁਹਾਨੂੰ ਵੀ ਮੈਂ ਕਹਿਣਾ ਚਾਹੁੰਦਾ ਕਿ ਕੌਨਫੀਡੈਂਸ ਜਿਹੜਾ ਇਹ ਹੁਣ ਕੁੜੀਆਂ ਵਿਚਾਰੀਆਂ ਗਊਆਂ, ਵਿਚਾਰੀਆਂ ਕੁੜੀਆਂ ਚਿੜੀਆਂ, ਇਹ ਚਿੜੀਆਂ ਗਊਆਂ ਦਾ ਜ਼ਮਾਨਾ ਨਹੀਂ, ਸ਼ੇਰਨੀਆਂ ਬਣੋ ਸ਼ੇਰਨੀਆਂ, ਆਪਦੇ ਹੱਕ ਸੈਲਫ ਡਿਪੈਂਡੈਂਟ ਹੋ ਜਾਓ। ਪਹਿਲਾਂ ਕੀ ਹੁੰਦਾ ਸੀਗਾ, ਫਿਲਮਾਂ 'ਚ ਦੇਖਦੇ ਰਹੇ ਹਾਂ, ਕਾਰਨ ਕੀ ਹੁੰਦਾ ਸੀਗਾ? ਕੋਈ ਲੜਾਈ ਹੋ ਗਈ ਘਰੇ ਹਸਬੈਂਡ ਵਾਈਫ ਦੀ, ਉਹ ਡਰਦੀ ਹੁੰਦੀ ਸੀ ਜੇ ਇਹਨੇ ਮੈਨੂੰ ਘਰੋਂ ਕੱਢਤਾ ਮੈਂ ਜਾਊਂਗੀ ਕਿੱਥੇ, ਮੇਰੇ ਮਾਪੇ ਵੀ ਮੈਨੂੰ ਕਿੰਨੇ ਚਿਰ ਰੱਖ ਲੈਣਗੇ। ਆਪਾਂ ਦੇਖਦੇ ਰਹੇ ਹਾਂ, ਫਿਲਮਾਂ 'ਚ ਵੀ ਦੇਖਦੇ ਰਹੇ ਹਾਂ। ਹੁਣ ਕੀ ਹੈ, ਹੁਣ ਕੁੜੀ ਕੋਲੇ ਵੀ 2 ਲੱਖ ਰੁਪਏ ਦਾ ਪੈਕੇਜ ਹੈ, ਉਹ ਵੀ ਇੰਜੀਨੀਅਰ ਹੈ। ਹੁਣ ਕਿਉਂ ਨਹੀਂ ਕੱਢਦੇ ਘਰੋਂ? ਨਾਲ 2 ਲੱਖ ਜਾਂਦਾ ਹੈ, ਠੀਕ ਹੈ ਨਾ? ਹੁਣ ਸਾਰਾ ਕੁਝ ਸੈੱਟ ਹੈ। ਸੋ ਇਸ ਕਰਕੇ ਸੈਲਫ ਡਿਪੈਂਡੈਂਟ, ਆਪਣੇ ਪੈਰਾਂ ਤੇ ਖੜੋ, ਆਪਣੀ ਅਹਿਮੀਅਤ ਪੈਦਾ ਕਰੋ, ਤਾਂ ਕੋਈ ਕੁਝ ਨਹੀਂ ਹੁੰਦਾ ਫਿਰ। ਨਹੀਂ ਤਾਂ ਆਪਾਂ ਦੇਖਦੇ ਰਹੇ ਹਾਂ ਪਹਿਲਾਂ ਪੁਰਾਣੀਆਂ ਹਿੰਦੀ ਫਿਲਮਾਂ 'ਚ ਜਿੱਦੇ ਕਿਤੇ ਬਿਜਲੀ ਜੀ ਕੜਕੇ, ਇਹਦਾ ਮਤਲਬ ਅੱਜ ਮਾਂ ਨੂੰ ਕੱਢਣਗੇ ਘਰੋਂ ਜਾਂ ਘਰ ਵਾਲੇ ਨੂੰ ਕੱਢਣਗੇ, ਪਤਾ ਨਹੀਂ ਕਦੇ ਧੁੱਪੇ ਜਾਂ ਸਨੀ ਡੇ ਵਾਲੇ ਦਿਨ ਤਾਂ ਕੱਢੀ ਨਹੀਂ, ਬਿਜਲੀ ਜੀ ਕੜਕੇ ਸਮਝ ਲਓ ਅੱਜ ਲੜਾਈ ਹੋਊ ਇਹਨਾਂ ਦੇ। ਇਹ ਸਮਾਜ ਦੇ ਵਿੱਚੋਂ ਆਪਾਂ ਨੂੰ ਨਾ ਨਵੇਂ ਨਵੇਂ ਆਈਡੀਆਜ਼ ਲੈ ਕੇ, ਪ੍ਰੋਫੈਸਰ ਸਾਹਿਬਾਨ ਬੈਠੇ ਆ, ਰਿਟਾਇਰਡ ਪ੍ਰੋਫੈਸਰ ਬੈਠੇ ਆ, ਇਹਨਾਂ ਦੇ ਤਜਰਬੇ ਨੂੰ ਯੂਜ਼ ਕਰਨਾ ਪਊ। ਐਕਸਪੀਰੀਅੰਸ ਉਹ ਕੰਘਾ ਹੈ ਜਿਹੜਾ ਬੰਦੇ ਨੂੰ ਉਦੋਂ ਮਿਲਦਾ ਜਦੋਂ ਉਹ ਗੰਜਾ ਹੋ ਜਾਂਦਾ, ਉਦੋਂ ਕੰਘੇ ਦੀ ਲੋੜ ਨਹੀਂ ਰਹਿੰਦੀ। ਇਸ ਕਰਕੇ ਦੂਜਿਆਂ ਦਾ ਐਕਸਪੀਰੀਅੰਸ ਵਰਤੋ ਤਾਂ ਕਿ ਕੰਘਾ ਤੁਹਾਡੇ ਹੱਥ 'ਚ ਉਦੋਂ ਹੋਵੇ ਜਦੋਂ ਤੁਹਾਡੇ ਵਾਲ ਹੋਣ। ਆਹ ਤਜਰਬੇਕਾਰ ਬੈਠੇ ਨੇ, ਇਹਨਾਂ ਦਾ ਤਜਰਬਾ, ਇਹਨਾਂ ਦਾ ਐਕਸਪੀਰੀਅੰਸ ਜਿਹੜਾ ਉਹ ਵਰਤਾਂਗੇ ਆਪਾਂ। ਜਿੱਥੋਂ ਮਰਜ਼ੀ ਮਿਲ ਜੇ ਸਾਨੂੰ। ਕੋਈ ਬੱਚਾ ਵੀ ਬਹੁਤ ਵਧੀਆ ਸੁਜੈਸ਼ਨ ਦੇ ਸਕਦਾ ਹੈ, ਕੋਈ ਅਨਪੜ੍ਹ ਬੰਦਾ ਵੀ ਬਹੁਤ ਵਧੀਆ ਸੁਜੈਸ਼ਨ ਦੇ ਸਕਦਾ ਹੈ। ਜੇ Punjab ਨੂੰ ਰੰਗਲਾ Punjab ਬਣਾਉਣ ਵਾਸਤੇ ਮੈਨੂੰ ਕੋਈ ਸੁਜੈਸ਼ਨ ਮਿਲ ਜੇ ਕਿਤੋਂ ਵੀ, ਮੈਂ ਕਹਿੰਦਾ ਜੀ ਮੈਂ ਉਸ ਬੰਦੇ ਨੂੰ ਅਵਾਰਡ ਦੇਊਂਗਾ। ਹਰ ਚੀਜ਼ ਮੇਰੇ ਦਿਮਾਗ 'ਚ ਨਹੀਂ ਆ ਸਕਦੀ ਜਾਂ ਮੇਰੇ ਕੈਬਨਿਟ 'ਚ ਜਾਂ ਮੇਰੇ ਅਫਸਰਾਂ ਦੇ ਦਿਮਾਗ 'ਚ ਨਹੀਂ ਆ ਸਕਦੀ। ਕਿਉਂਕਿ ਜਿੱਥੇ ਚਾਹ ਉੱਥੇ ਰਾਹ, ਜਿੱਥੇ ਸਮੱਸਿਆ ਉੱਥੇ ਹੱਲ ਵੀ ਹੈ। ਆਹੀ ਯੂਨੀਵਰਸਿਟੀ ਘਾਟੇ ਚੱਲ ਰਹੀ ਸੀ ਜੋ ਸਹੁੰ ਚੱਕੀ ਹੈ, ਮੁਲਾਜ਼ਮਾਂ ਨੂੰ ਦੇਣ ਨੂੰ ਤਨਖਾਹ ਨਹੀਂ ਸੀ। ਫਿਰ ਕਿੱਥੋਂ, ਜਦੋਂ ਮੁਲਾਜ਼ਮਾਂ ਮਤਲਬ ਟੀਚਰਾਂ ਨੂੰ ਆਪਣੇ ਭਵਿੱਖ ਦੀ ਚਿੰਤਾ ਹੈ, ਉਹ ਆਪਣਾ ਭਵਿੱਖ ਕਿਵੇਂ ਬਣਾਉਣਗੇ? ਉਹ ਤਾਂ ਆਪਦੇ ਭਵਿੱਖ ਬਾਰੇ ਸੋਚੀ ਜਾਂਦੇ ਨੇ। ਫਿਰ ਅਸੀਂ ਬਜਟ 'ਚ ਰੱਖੇ ਪੈਸੇ ਵੀ ਵਿੱਦਿਆ ਨੂੰ ਅਸੀਂ ਕਰਜ਼ਈ ਨਹੀਂ ਹੋਣ ਦੇਣਾ। ਅੱਜ ਇਸ ਯੂਨੀਵਰਸਿਟੀ ਨੂੰ 30 ਕਰੋੜ ਰੁਪਈਆ ਪਰ ਮੰਥ Punjab ਗਵਰਨਮੈਂਟ ਦਿੰਦੀ ਹੈ ਜੀ। ਹੋਸਟਲ ਬਣਾਉਣੇ ਨੇ, ਬਾਥਰੂਮ ਬਣਾਉਣੇ ਨੇ, ਨਵੇਂ ਨਵੇਂ ਇਨਫਰਾਸਟ੍ਰਕਚਰ ਬਣਾਉਣਾ ਹੈ, AI ਆ ਗਿਆ, ਉਹਦੇ ਵਾਸਤੇ ਬਿਲਡਿੰਗਾਂ ਚਾਹੀਦੀਆਂ ਨੇ।
ਇੱਕ ਹੋਰ ਬਣਾ ਰਿਹਾ, ਇੱਕ ਆਈਡੀਆ ਜਰਮਨੀ ਜਾ ਕੇ ਦੇਖ ਕੇ ਆਏ ਸੀ, ਮੇਕਰ ਸਪੇਸ ਇੱਕ ਨਾਂ ਦੀ ਉੱਥੇ ਬਿਲਡਿੰਗ ਹੈ, maker space Munich. Maker space ਕੀ ਹੈ ਅਸਲ ਚ ਉਹਦਾ ਜੇ ਫੁੱਲ ਫਾਰਮ ਕਰ ਲਈਏ, ਮੇਕ ਆਵਰ ਸਪੇਸ, ਸਾਡੀ ਜਗ੍ਹਾ ਬਣਾਓ। ਉਹਨਾਂ ਨੇ ਕੀ ਕੀਤਾ, ਆਲੇ ਦੁਆਲੇ ਦੇ ਕਾਲਜਾਂ ਤੇ ਯੂਨੀਵਰਸਿਟੀਆਂ ਨੂੰ ਕਿਹਾ ਤੁਹਾਡੀਆਂ ਜਿਹੜੀਆਂ ਲੈਬਸ ਨੇ ਉੱਥੇ ਕਿੰਨੇ ਬੱਚੇ ਆਉਂਦੇ ਨੇ? ਕੋਈ ਕਹਿੰਦਾ 70, ਕੋਈ ਕਹਿੰਦਾ 90, ਕੋਈ ਕਹਿੰਦਾ 100। ਉਹ ਕਹਿੰਦੇ ਛੋਟੀਆਂ ਲੈਬਸ ਨੇ, ਅਸੀਂ ਇੱਕ ਬਹੁਤ ਵੱਡੀ ਲੈਬ ਬਣਾ ਦਿੰਦੇ ਹਾਂ, ਬੱਚੇ ਇੱਥੇ ਭੇਜ ਦਿਆ ਕਰੋ। ਇੱਕ ਤਾਂ ਬ੍ਰੇਨ ਸਟਾਰਮਿੰਗ ਜਿਹੜੀ ਹੈ ਉਹ 1000 ਬੱਚੇ ਦੀ ਹੋਊਗੀ, ਆਪਸ 'ਚ ਜਦੋਂ ਬ੍ਰੇਨ ਸਟਾਰਮਿੰਗ ਹੋਊਗੀ, ਨਵੇਂ ਨਵੇਂ ਆਈਡੀਏ। ਉਹਨਾਂ ਨੇ ਇੱਕ ਬਹੁਤ ਵੱਡੀ ਬਿਲਡਿੰਗ ਬਣਾਤੀ ਜਿਹਦੇ ਵਿੱਚ ਆਲੇ ਦੁਆਲੇ ਦੇ ਸਾਰੇ ਇਲਾਕੇ ਦੇ ਕਾਲਜ, ਪ੍ਰਾਈਵੇਟ ਯੂਨੀਵਰਸਿਟੀਆਂ ਦੇ ਬੱਚੇ ਉੱਥੇ ਐਕਸਪੈਰੀਮੈਂਟ ਕਰਨ ਆਉਂਦੇ ਨੇ ਤੇ ਉੱਥੇ ਫਰਨੀਚਰ ਦੇ ਕੰਮ ਤੋਂ ਲੈ ਕੇ ਸਪੇਸ ਸ਼ਟਲ ਤੱਕ ਦਾ ਕੰਮ ਚੱਲਦਾ ਇੱਕੋ ਬਿਲਡਿੰਗ 'ਚ। ਕੰਪਿਊਟਰ, ਲੇਟੈਸਟ ਮਸ਼ੀਨਾਂ, ਔਰ ਕੰਪਨੀਆਂ ਨੂੰ ਇਹ ਫਾਇਦਾ ਹੋ ਗਿਆ, ਕੋਈ ਮਸ਼ੀਨ ਬਣਾਈ ਹੈ, ਕੰਪਨੀ ਪਹਿਲਾਂ ਉੱਥੇ ਦੇ ਦਿੰਦੀ ਹੈ ਮੇਕਰ ਸਪੇਸ 'ਚ, ਤੇ ਬੱਚੇ ਜਦੋਂ ਉਹ 'ਤੇ ਕੰਮ ਸਿੱਖਦੇ ਨੇ, ਨਾਲੇ ਤਾਂ ਉਹ ਮਸ਼ੀਨ ਦੀ ਪਰਫਾਰਮੈਂਸ ਪਤਾ ਲੱਗ ਜਾਂਦੀ ਹੈ, ਪਲੱਸ ਜਦੋਂ ਬੱਚਾ ਉਹ 'ਤੇ ਕੰਮ ਸਿੱਖ ਕੇ ਕਿਤੇ ਹੋਰ ਜਾਊਗਾ ਨੌਕਰੀ ਕਰਨ, ਉਹ ਉਸੇ ਮਸ਼ੀਨ ਦੀ ਡਿਮਾਂਡ ਕਰੂਗਾ ਕਿ ਮੈਂ ਤਾਂ ਜੀ ਆਹ ਮਸ਼ੀਨ ਚਾਹੀਦੀ ਹੈ, ਬੈਸਟ ਹੈ, ਤਾਂ ਉਹ ਉਹਨਾਂ ਦੀ ਸੇਲ ਵੱਧਦੀ ਹੈ। ਸੋ ਮੇਕਰ ਸਪੇਸ ਦਾ ਜਿਹੜਾ ਆਈਡੀਆ ਉਹ ਅਸੀਂ ਉਹਦੇ ਵਾਸਤੇ ਅਸੀਂ ਇਸ ਏਰੀਏ 'ਚ ਪੰਜਾਬੀ ਯੂਨੀਵਰਸਿਟੀ ਪਟਿਆਲਾ ਚੁਣੀ, ਇੱਥੇ ਮੇਕਰ ਸਪੇਸ ਦਾ ਨਾਂ ਦਾ ਇੱਕ ਬਣਾਵਾਂ ਜਿੱਥੇ ਲੇਟੈਸਟ ਤਜਰਬੇ ਹੋਣਗੇ, AI ਤੋਂ ਲੈ ਕੇ ਸਭ ਜੋ ਦੁਨੀਆ ਭਰ ਦਾ ਅੱਜ ਚੱਲ ਰਿਹਾ ਉਹ ਤੁਹਾਨੂੰ ਉੱਥੇ ਮਿਲੂਗਾ। Punjab ਦੇ ਵਿੱਚ ਟੈਲੈਂਟ ਦੀ ਕੋਈ ਕਮੀ ਨਹੀਂ, ਕਮੀ ਮੌਕਿਆਂ ਦੀ ਹੈ, ਬਸ ਮੌਕੇ ਨਹੀਂ ਮਿਲਦੇ, ਐਂ ਰਹਿ ਜਾਂਦੇ ਆ ਬਸ। ਕਈ ਵਾਰੀ ਸਕੂਲ ਨਹੀਂ ਮਿਲਦਾ ਜਾਂ ਉੱਥੋਂ ਜਾਣ ਨੂੰ ਬੱਸ ਨਹੀਂ ਮਿਲਦੀ, ਚਲੋ ਜੀ ਬੱਸ ਰਹਿ ਗਏ। ਫਿਰ ਉਸ ਤੋਂ ਬਾਅਦ ਕਿੱਥੇ ਇੰਨਾ ਕੰਪੀਟੀਸ਼ਨ ਹੈ, ਕਿੱਥੇ ਕੰਪੀਟੀਸ਼ਨ ਕਰੀਏ। ਸੋ ਅੱਜ ਦਾ ਦਿਨ ਜਿਹੜਾ ਹੈ ਡਾਕਟਰ ਭੀਮ ਰਾਓ ਅੰਬੇਦਕਰ ਜੀ ਦਾ, ਜਿਨ੍ਹਾਂ ਨੇ ਕਿਹਾ ਸੀਗਾ ਕਿ ਜਿਹੜੀ ਵਿੱਦਿਆ ਉਹ ਸ਼ੇਰਨੀ ਦੇ ਦੁੱਧ ਵਰਗੀ ਹੈ, ਜਿਹੜਾ ਉਹਨੂੰ ਇੱਕ ਵਾਰੀ ਪੀਊਗਾ ਉਹ ਦਹਾੜੂਗਾ ਹੀ ਦਹਾੜੂਗਾ ਬਸ। ਤੁਹਾਨੂੰ ਕੋਈ ਪੁੱਛਣ ਆਉਂਦਾ ਵੀ ਅੱਜ ਮੈਂ ਬੁੱਕਲੈਟ ਜਾਰੀ ਕੀਤੀ ਹੈ ਵੀ ਇਹ ਸਕੀਮ ਕਿਵੇਂ ਲਈਦੀ ਹੁੰਦੀ ਹੈ, ਜ਼ਰੂਰ ਦੱਸੋ। ਉਹਨੂੰ ਨਹੀਂ ਪਤਾ ਹੋ ਸਕਦਾ ਕਈ ਵਾਰੀ ਗਰੀਬਾਂ ਨੂੰ। ਹੁਣ ਮੈਨੂੰ ਇੱਕ ਮਿਲਿਆ ਇੱਕ ਬੰਦਾ, ਮੈਂ ਉਦੋਂ ਮੈਂਬਰ ਪਾਰਲੀਮੈਂਟ ਸੀ, ਹਜੇ 22 ਵਾਲੀਆਂ ਚੋਣਾਂ ਨਹੀਂ ਹੋਈਆਂ ਸੀ, ਉਹ ਮੈਨੂੰ ਕਹਿੰਦਾ ਜੀ ਸਾਡੀ ਤਾਂ ਅਗਲੀ ਪੀੜ੍ਹੀ ਵੀ ਬਸ ਹੁਣ ਦਿਹਾੜੀਆਂ ਹੀ ਕਰੂਗੀ। ਮੈਂ ਕਿਹਾ ਵੀ ਕੀ ਹੋ ਗਿਆ? ਕਹਿੰਦਾ ਸਰਕਾਰੀ ਸਕੂਲ 'ਚ ਪੜ੍ਹਦੇ ਆ ਬੱਚੇ। ਮੈਂ ਕਿਹਾ ਵੀ ਸਕੂਲ 'ਚ ਟੀਚਰ ਨਹੀਂ ਹੈਗੇ? ਕਹਿੰਦਾ ਟੀਚਰ ਤਾਂ ਹੈਗੇ ਨੇ। ਮੈਂ ਫਿਰ ਕਹਿੰਦਾ ਪਰ ਉਮੀਦ ਕੋਈ ਨਹੀਂ ਸਾਨੂੰ ਵੀ ਕੁਝ ਬਣ ਜਾਣਗੇ। ਮੈਂ ਕਿਹਾ ਵੀ ਕਿਉਂ, ਜਦੋਂ ਟੀਚਰ ਵੀ ਹੈਗੇ ਨੇ ਫਿਰ ਕੀ ਪ੍ਰੋਬਲਮ? ਕਹਿੰਦਾ ਆਹ ਕਿਹਾ ਹੋਇਆ ਸਕੂਲ ਵਾਲਿਆਂ ਨੇ ਬੱਚਿਆਂ ਨੂੰ ਵੀ ਕਿਤਾਬਾਂ ਤੇ ਕਾਪੀਆਂ ਭਾਵੇਂ ਘਰੇ ਭੁੱਲ ਆਇਓ, ਕੌਲੀ ਤੇ ਚਮਚਾ ਨਾ ਭੁੱਲ ਕੇ ਆਇਓ। ਕਹਿੰਦਾ ਦਲੀਆ ਖਵਾ ਕੇ ਮੋੜ ਦਿੰਦੇ ਨੇ ਜੀ। ਮਿਡ ਡੇ ਮੀਲ ਵਾਲੀਆਂ ਬਿਲਡਿੰਗਾਂ ਬਣ ਗਈਆਂ ਸੀਗੀਆਂ, ਮਿਡ ਡੇ ਮੀਲ ਖਵਾਉਣ ਟੀਚਰਾਂ ਦੀ ਡਿਊਟੀ ਲਾ ਦਿੰਦੇ। ਮਿਡ ਡੇ ਅੱਧੇ ਟੀਚਰ ਤਾਂ ਕੜਾਹੇ ਲੈ ਕੇ ਖੁਰਚਣਾ ਲੈ ਕੇ ਦਲੀਏ ਬਣਾਉਂਦੇ ਰਹਿੰਦੇ ਸੀਗੇ। ਅਸੀਂ ਹੁਣ ਕੀ ਕੀਤਾ, ਟੀਚਰ ਵੀ ਭਰਤੀ ਕਰ ਰਹੇ ਹਾਂ, ਪਲੱਸ ਟੀਚਰਾਂ ਨੂੰ ਇਹ ਕਿਹਾ, ਕਿਉਂਕਿ ਉਹਨਾਂ ਨੇ ਇੱਥੇ ਹੀ ਆਉਣਾ ਹੈ, ਤੁਹਾਡਾ ਕੱਚਾ ਮਾਲ ਤਾਂ ਉੱਥੇ ਹੀ ਤਿਆਰ ਹੋ ਰਿਹਾ ਨਾ ਯੂਨੀਵਰਸਿਟੀ ਦਾ, ਆਉਣਾ ਉਹਨਾਂ ਨੇ ਇੱਥੇ ਹੀ ਹੈ। ਅਸੀਂ ਸਕੂਲ ਆਫ ਐਮੀਨੈਂਸ ਵੀ ਬਣਾ ਰਹੇ ਹਾਂ, ਨਾਲ ਟੀਚਿੰਗ ਸਟਾਫ ਨੂੰ ਅਸੀਂ ਸਿਰਫ ਉਹਨਾਂ ਤੋਂ ਟੀਚਿੰਗ ਦਾ ਕੰਮ ਲਵਾਂਗੇ, ਨਾਨ ਟੀਚਿੰਗ ਕੰਮ ਕੋਈ ਨਹੀਂ ਲੈਣਾ। ਹੈਡਮਾਸਟਰ ਵਿਚਾਰਾ ਫਿਊਜ਼ ਬਦਲੀ ਜਾਂਦਾ ਰਹਿੰਦਾ ਪੱਖਿਆਂ ਦੇ, ਕੋਈ ਬਾਥਰੂਮ ਦੀ ਟੂਟੀ ਖਰਾਬ ਹੋ ਗਈ ਜੀ, ਉਹਦੇ ਵਾਸਤੇ ਅਸੀਂ ਕੈਂਪਸ ਮੈਨੇਜਰ ਰੱਖ ਲਈ ਜੀ। ਉਹਦਾ ਕੰਮ ਹੈ ਕੈਂਪਸ ਦੇਖਣਾ ਸਾਰਾ, ਕੋਈ ਕਿਸੇ ਕਿਸਮ ਦੀ ਕੋਈ ਟੈਕਨੀਕਲ ਇਸ਼ੂ ਆ ਰਿਹਾ ਕੈਂਪਸ ਦੇ ਵਿੱਚ ਉਹ ਦੇਖੂਗਾ। ਕੈਮਰੇ ਲਾਤੇ। ਫਿਰ ਸਕੂਲ ਦੀ ਛੁੱਟੀ ਤੋਂ ਬਾਅਦ ਉੱਥੇ ਕੌਣ ਕੌਣ ਆਉਂਦਾ? ਕਈ ਸਕੂਲ ਇਹੋ ਜਿਹੇ ਨੇ, ਸਕੂਲ ਛੁੱਟੀ ਤੋਂ ਬਾਅਦ ਉੱਥੇ ਕੋਈ ਨਸ਼ੇੜੀ ਜਾਂ ਕੋਈ ਅਵਾਰਾਗਰਦ ਉੱਥੇ ਜਾ ਕੇ ਬਹਿ ਜਾਂਦੇ ਨੇ, ਜਾਂ ਕੋਈ ਅਸ਼ਲੀਲ ਗੱਲਾਂ ਲਿਖ ਜਾਂਦੇ ਆ ਬਾਥਰੂਮਾਂ 'ਚ ਜੇ ਉਹ। ਸੋ ਸਵੇਰ ਨੂੰ ਐਮਬੈਰਸਮੈਂਟ ਹੁੰਦੀ ਹੈ ਬੱਚਿਆਂ ਨੂੰ। ਅਸੀਂ ਸਕੂਲ ਤੋਂ ਬਾਅਦ ਵੀ ਚੌਕੀਦਾਰ ਰੱਖੇ ਨੇ ਕਿ ਤੂੰ ਤੇਰਾ ਕੰਮ ਹੈ ਇਸ ਵਿੱਦਿਆ ਦੇ ਮੰਦਰ ਦੀ ਰਾਖੀ ਕਰਨੀ ਹੈ, ਇੱਥੋਂ ਕੋਈ ਗਲਤ ਸੰਗਤ ਜਾਂ ਗਲਤ ਮੈਸੇਜ ਨਾ ਜਾਵੇ ਬਸ। ਤੇ ਸਾਨੂੰ ਦੂਜੇ ਸਟੇਟਾਂ ਦੇ ਜਿਹੜੇ ਸਰਕਾਰਾਂ ਨੇ ਉਹ ਪੁੱਛਣ ਲੱਗ ਗਈਆਂ ਕਿ ਕਿਵੇਂ ਕੀਤਾ ਜੀ ਤੁਸੀਂ। ਇਸ ਵਕਤ ਮੈਂ ਯੂਨੀਵਰਸਿਟੀ ਦਾ, ਪੰਜਾਬੀ ਯੂਨੀਵਰਸਿਟੀ ਦਾ ਬਹੁਤ ਧੰਨਵਾਦ ਕਰਦਾ ਕਿ ਤੁਸੀਂ ਸਭ ਤੋਂ ਵੱਧ ਸਹਿਯੋਗ ਦੇ ਰਹੇ ਹੋ। ਜਿਹੜਾ ਯੁੱਧ ਨਸ਼ੇ ਵਿਰੁੱਧ ਛੇੜਿਆ ਹੋਇਆ ਉਹਦੇ 'ਚ ਪੰਜਾਬੀ ਯੂਨੀਵਰਸਿਟੀ ਪਟਿਆਲਾ ਸਭ ਤੋਂ ਵਧੀਆ ਯੋਗਦਾਨ ਪਾ ਰਹੀ ਹੈ ਜੀ। ਇਸ ਵਕਤ ਪਲੈਨਿੰਗ ਤੇ ਟਾਈਮ ਲੱਗ ਗਿਆ ਸਾਨੂੰ, ਕੋਈ ਇੱਕ ਦਿਨ 'ਚ ਨਹੀਂ ਬਣੀ। ਪਲੈਨਿੰਗ ਤੇ ਟਾਈਮ ਲੱਗ ਗਿਆ ਕਿ ਪਹਿਲਾਂ ਸਪਲਾਈ ਲਾਈਨ ਬੰਦ ਕਰਾਂਗੇ, ਸਪਲਾਈ ਲਾਈਨ ਤੱਕ ਬੰਦ ਕਰ ਦਾਂਗੇ, ਬਾਅਦ 'ਚ ਜਿਹੜਾ ਵਿਦਡਰਾਅਲ ਸਿੰਪਟਮਸ ਆਉਣਗੇ, ਜਿਹੜੇ ਬੱਚੇ ਐਡਿਕਟਡ ਹੋ ਗਏ, ਮਰੀਜ਼ ਬਣ ਗਏ, ਉਹ ਤੜਫਣਗੇ, ਉਹਨਾਂ ਨੂੰ ਕਿੱਥੇ ਸੰਭਾਲਾਂਗੇ। ਫਿਰ ਓਟ ਕਲੀਨਿਕ ਅਪਡੇਟ ਕੀਤੇ, ਫਿਰ ਰੀਹੈਬ ਸੈਂਟਰ, ਉਹਨਾਂ 'ਚ 3-3 4-4 ਮਹੀਨੇ ਦੀਆਂ ਦਵਾਈਆਂ ਪਾਈਆਂ ਕਿ ਘਟੇ ਨਾ। ਫਿਰ ਉਹ ਸਪੌਟ ਕੀਤੇ ਏਰੀਏ ਜਿੱਥੇ ਵਿਕਦਾ, ਫਿਰ ਪੁਲਿਸ ਦੀਆਂ ਬਦਲੀਆਂ ਕੀਤੀਆਂ, ਮੂਨਕ ਵਾਲੇ ਨੂੰ ਫਾਜ਼ਿਲਕਾ, ਫਾਜ਼ਿਲਕਾ ਵਾਲੇ ਨੂੰ ਪਠਾਨਕੋਟ, ਕਿਉਂਕਿ ਉਹ ਉੱਥੇ ਹੀ ਬੈਠੇ ਸੀ। ਜਿਹੜੇ ਛੋਟੇ ਪੱਧਰ ਦੇ ਅਧਿਕਾਰੀ ਨੇ ਨਾ, ਹੌਲਦਾਰ, ਮੁਨਸ਼ੀ, ਉਹਨਾਂ ਦੀਆਂ ਯਾਰੀਆਂ ਤੇ ਰਿਸ਼ਤੇਦਾਰੀਆਂ ਉੱਥੇ ਹੀ ਨੇ। ਜਦੋਂ ਕਿਤੇ ਕੋਈ ਛਾਪਾ ਮਾਰਨ ਜਾਂਦੇ, ਉਹ ਪਹਿਲਾਂ ਹੀ ਦੱਸ ਦਿੰਦੇ ਸੀ ਤਾਂ ਗੱਡੀ ਚੱਲ ਪਈ ਇੱਥੋਂ, ਉਹ ਇੱਧਰ ਉੱਧਰ ਹੋ ਜਾਂਦੇ ਸੀ। ਉਹ ਕਹਿੰਦਾ ਛਾਪਾ ਜੀ ਪਹਿਲਾਂ ਹੀ ਪਤਾ ਲੱਗ ਗਿਆ। ਫਿਰ ਸਾਰਾ ਬਦਲਿਆ ਜੀ ਸਿਸਟਮ, ਉਸ ਤੋਂ ਬਾਅਦ ਐਕਸ਼ਨ ਲਿਆ। ਤੇ ਅੱਜ ਤੁਸੀਂ ਰੋਜ਼ ਦੇਖਦੇ ਹੋਵੋਗੇ NDPS ਦੇ ਪਰਚੇ ਜਿਨ੍ਹਾਂ ਤੇ ਹੋਏ ਹੋਏ ਨੇ, ਜੇ ਉਹਨਾਂ ਨੇ ਲੋਕਾਂ ਦੇ ਘਰਾਂ 'ਚ ਸੱਥਰ ਵਿਛਾਤੇ ਤਾਂ ਉਸੇ ਘਰ ਦੇ ਸਾਹਮਣੇ, ਸੱਥਰ ਵਿਛੇ ਹੋਏ ਘਰ ਦੇ ਸਾਹਮਣੇ ਉਹਦੀ ਤਿੰਨ ਮੰਜ਼ਲੀ ਕੋਠੀ ਤੇ ਦੀਪਮਾਲਾ ਜਗਦੀ ਹੋਵੇ, ਇਹ ਤਾਂ ਬਰਦਾਸ਼ਤ ਨਹੀਂ ਕੀਤਾ ਜਾਊਗਾ ਜੀ। ਉਹ ਤਾਂ ਢਾਹਾਂਗੇ ਫਿਰ ਅਸੀਂ। ਉਹ ਪਾਪ ਦੀ ਕਮਾਈ ਹੈ, ਉਹਦੀਆਂ ਇੱਟਾਂ 'ਚ ਲੋਕਾਂ ਦਾ, ਨੌਜਵਾਨਾਂ ਦਾ ਖੂਨ ਲੱਗਿਆ ਹੋਇਆ। ਸੋ ਇਸ ਕਰਕੇ ਬੜਾ ਲੋਕਾਂ ਦਾ ਰਿਸਪੌਂਸ ਹੈ। ਖਾਸ ਤੌਰ ਤੇ ਮਾਲਵੇ ਦੇ ਸਰਪੰਚਾਂ ਨੇ, ਪੰਚਾਇਤਾਂ ਨੇ, ਕਾਲਜਾਂ ਨੇ ਲਿਖ ਕੇ ਦਿੱਤਾ ਕਿ ਅਸੀਂ ਤੁਹਾਡਾ ਸਹਿਯੋਗ ਕਰ, ਕਿਉਂਕਿ ਲੋਕ ਲਹਿਰ ਤੋਂ ਬਿਨਾਂ ਇਹ ਕੰਮ ਨਹੀਂ ਹੋਣਾ। ਇਕੱਲੀ ਪੁਲਿਸ ਤੋਂ ਕੰਮ ਨਹੀਂ ਹੋਣਾ, ਇਹ ਇਕੱਲੀ ਸਰਕਾਰ ਤੋਂ ਨਹੀਂ ਹੋਣਾ, ਜਿੰਨਾ ਚਿਰ ਲੋਕ ਲਹਿਰ ਨਹੀਂ ਬਣਦੀ। ਸਾਨੂੰ ਦੱਸੋ ਜੇ ਤਾਂ ਨਸ਼ਾ ਵੇਚਦਾ ਕੋਈ, ਤੁਹਾਡੀ ਜਾਣਕਾਰੀ ਬਿਲਕੁਲ ਗੁਪਤ ਰੱਖੀ ਜਾਊ। ਫੋਨ ਨੰਬਰ ਹੈ 9779100200, 9779100200। ਇਹ ਤੇ ਤੁਸੀਂ ਸਾਨੂੰ ਦੱਸ ਦਿਓ ਵੀ ਇੱਥੇ ਨਸ਼ਾ ਵਿਕੀ ਜਾਂਦਾ, ਬਸ ਤੁਹਾਡਾ ਨਾਮ ਨਾ ਆਵੇ, ਕੋਈ ਨਾ ਕੋਈ ਨੰਬਰ ਆਵੇ, ਬਾਕੀ ਕੰਮ ਸਾਡਾ ਹੋਵੇ। ਮੈਂ ਉਂਗਲਾਂ ਤੇ ਰੱਟੇ ਹੋਏ ਨੇ ਜੀ, ਮੈਂ ਕੋਈ ਪੜ੍ਹ ਕੇ ਨਹੀਂ ਬੋਲਦਾ, ਕਿਉਂਕਿ ਦਿਲ 'ਚ ਇਹ ਹੈਗਾ ਇਰਾਦਾ ਕਿ Punjab ਨੂੰ ਰੰਗਲਾ Punjab ਬਣਾਉਣਾ। ਅਸੀਂ ਤਾਂ ਫੌਜ 'ਚ ਭਰਤੀ ਹੋਣ ਵਾਸਤੇ ਮੰਨੇ ਹੋਏ ਸੀ, ਅਸੀਂ ਤਾਂ ਗਿੱਧਿਆਂ ਭੰਗੜਿਆਂ ਵਾਸਤੇ ਮੰਨੇ ਹੋਏ ਸੀ, ਅਸੀਂ ਤਾਂ ਖੇਡਾਂ ਵਾਸਤੇ ਮੰਨੇ ਹੋਏ ਸੀ, ਆਹ ਕਿੱਧਰ ਪਾਤੇ ਅਸੀਂ? ਸੋ ਇਸ ਕਰਕੇ ਇਹ ਕਲੰਕ ਜਿਹੜਾ ਇਹ ਆਪਾਂ ਬੜੀ ਜਲਦੀ ਇਹ Punjab ਤੋਂ ਮੱਥੇ ਤੋਂ ਲਾਹ ਦੇਣਾ।